ਅੱਜ ਦੀ ਕਹਾਣੀ ਪੁਰਾਣੀਆਂ ਯਾਦਾਂ ਦੇ ਜ਼ਹਿਰੀਲੇ ਦਾਗ, ਲੇਖਕ ਸੁਖਬੀਰ ਜੀ। ਤੂੰ ਕੌਣ ਐ ਜੋ ਇਸ ਤਰ੍ਹਾਂ ਬਿਨਾਂ ਦੱਸੇ ਪੁੱਛੇ ਘਰ ਦੇ ਅੰਦਰ ਵੜ ਗਈ ਐ? ਤੇਰੇ ਵੱਡੇ ਬਜ਼ੁਰਗਾਂ ਨੇ ਤੈਨੂੰ ਕੁਝ ਸਿਖਾਇਆ ਵੀ ਹੈ ਕਿ ਨਹੀਂ? ਕਿਹੋ ਜਿਹੇ ਸੰਸਕਾਰ ਦਿੱਤੇ ਨੇ ਤੇਰੀ ਮਾਂ ਨੇ ਤੈਨੂੰ? ਸਰਜੀਤ ਸਿੰਘ ਘਰ ਦੇ ਅੰਦਰ ਆਈ ਅਚਾਨਕ ਇੱਕ ਕੁੜੀ ਨੂੰ ਬੋਲਣ ਲੱਗ ਪਿਆ। ਉਹ ਕੁੜੀ ਜਿਸ ਦਾ ਨਾਂ ਕਰਨਦੀਪ ਸੀ, ਘਰ ਦੇ ਅੰਦਰ ਆ ਇੱਕ ਕੁਰਸੀ ਤੇ ਬੈਠ ਗਈ ਤੇ ਆਪਣੇ ਪਰਸ ਵਿੱਚੋਂ ਇੱਕ ਕਾਗਜ਼ ਬਾਹਰ ਕੱਢਦੀ ਹੈ, ਜਿਸ ਉੱਪਰ ਪਤਾ ਲਿਖਿਆ ਸੀ ਤੇ ਇੱਕ ਤਸਵੀਰ ਵੀ ਉਹ ਆਪਣੇ ਪਰਸ ਵਿੱਚੋਂ ਕੱਢਦੀ ਹੈ ਤੇ ਉਹ ਕੁਝ ਇਸ ਤਰ੍ਹਾਂ ਸਰਜੀਤ ਨੂੰ ਬੋਲਣਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਵੀ ਬੈਠ ਜਾਓ, ਖੜ੍ਹੇ ਕਿਉਂ ਹੋ? ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਮੈਂ ਜ਼ਰੂਰ ਜਾਣਦੀ ਹਾਂ ਤੁਸੀਂ ਜਾਣਨ ਲੱਗ ਜਾਓਗੇ। ਜਿਸ ਦਿਨ ਮਾਂ ਦੇ ਪੁਰਾਣੇ ਪਏ ਸਮਾਨ ਵਿੱਚੋਂ ਇਹ ਪਤਾ ਮਿਲਿਆ ਤੇ ਇਹ ਇੱਕ ਪੁਰਾਣੀ ਤਸਵੀਰ ਮਿਲੀ, ਜਿਸ ਵਿੱਚ ਤੁਸੀਂ ਮੇਰੀ ਮਾਂ ਨਾਲ ਖੜ੍ਹੇ ਹੋ, ਇਸ ਤਰੀਕੇ ਨਾਲ ਖੜ੍ਹੇ ਹੋ, ਉਸ ਤੋਂ ਸਾਫ਼ ਜ਼ਾਹਿਰ ਹੈ ਕਿ ਤੁਸੀਂ ਹੀ ਮੇਰੀ ਮਾਂ ਦੇ ਪਤੀ ਹੋ ਤੇ ਮੈਨੂੰ ਇਸ ਦੁਨੀਆ ਤੇ ਲਿਆ ਕੇ ਇਕੱਲੇ ਛੱਡਣ ਵਾਲੇ ਵੀ ਤੁਸੀਂ ਹੋ। ਤੁਹਾਡੇ ਹਾਲਾਤਾਂ ਨੂੰ ਦੇਖ ਕੇ ਲੱਗਦਾ ਹੈ ਕਿ ਮੇਰੀ ਮਾਂ ਨੇ ਮੇਰੀ ਚੰਗੀ ਪਾਲਣਾ ਕੀਤੀ, ਜੋ ਮੈਂ ਚੰਗੇ ਮਾਹੌਲ ਵਿੱਚ ਪਲੀ, ਪੜ੍ਹੀ ਤੇ ਬੜੀ ਵੱਡੀ ਹੋਈ। ਮੈਨੂੰ ਸਿਖਾਉਣ ਦੀ ਗੱਲ, ਉਹ ਸਭ ਸਿਖਾਉਣ ਲਈ ਇੱਕ ਬਾਪ ਮੇਰੇ ਕੋਲ ਨਹੀਂ ਸੀ। ਸੰਸਕਾਰ ਮੇਰੀ ਮਾਂ ਨੇ ਮੈਨੂੰ ਚੰਗੇ ਦਿੱਤੇ ਨੇ, ਜੋ ਇਸੇ ਲਈ ਮੈਂ ਬੈਠ ਕੇ ਪਿਆਰ ਨਾਲ ਗੱਲ ਕਰ ਰਹੀ ਹਾਂ। ਕਰਨ ਬੋਲਦੀ ਜਾ ਰਹੀ ਹੈ ਤੇ ਸਰਜੀਤ ਚੁੱਪਚਾਪ ਖੜ੍ਹਾ ਸੁਣਦਾ ਰਿਹਾ ਤੇ ਪਤਾ ਨਹੀਂ ਕਦੋਂ ਉਹ 21 ਸਾਲ ਪਿੱਛੇ ਪਹੁੰਚ ਗਿਆ ਸੀ, ਜਦ ਸਰਜੀਤ ਦੀ ਵੀ ਵੱਡੀ ਭਰਜਾਈ ਨੇ ਉਸਨੂੰ ਕਵਨ ਦੀ ਮਾਂ ਦੇ ਖਿਲਾਫ ਭੜਕਾ ਦਿੱਤਾ ਸੀ ਤੇ ਉਹ ਦਿਨ ਦੇਖਣੇ ਪਏ ਸੀ ਕਿ ਕਵਨ ਦੀ ਮਾਂ ਨੂੰ ਜਦ ਉਹ ਪੇਟ ਤੋਂ ਸੀ ਘਰੋਂ ਕੱਢ ਦਿੱਤਾ ਸੀ ਤੇ ਮੁੜ ਕੇ ਕਦੀ ਉਸਦੀ ਸਾਰ ਨਹੀਂ ਲਈ ਸੀ ਤੇ ਨਾ ਹੀ ਆਪਣੀ ਪੈਦਾ ਹੋਈ ਔਲਾਦ ਨੂੰ ਗਲ ਨਾਲ ਲਾ ਕੇ ਦੇਖਿਆ ਸੀ। ਇਹੋ ਜਿਹਾ ਜ਼ਹਿਰ ਘੋਲ ਦਿੱਤਾ ਗਿਆ ਸੀ, ਸਰਜੀਤ ਸਿੰਘ ਦੀ ਜ਼ਿੰਦਗੀ ਨਰਕ ਬਣ ਗਈ ਸੀ। ਸਰਜੀਤ ਦੀ ਭਰਜਾਈ ਨੇ ਕਵਨ ਦੀ ਮਾਂ ਤੇ ਸਰਜੀਤ ਦੀ ਵੱਡੇ ਭਰਾ ਨਾਲ ਨਜਾਇਜ਼ ਸੰਬੰਧਾਂ ਦਾ ਇਲਜ਼ਾਮ ਲਾ ਦਿੱਤਾ, ਦੋਹਾਂ ਵਿਚਕਾਰ ਲੜਾਈ ਕਰਵਾ ਦਿੱਤੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਕਵਨ ਨੇ ਸਾਰੀ ਜ਼ਿੰਦਗੀ ਪਿਤਾ ਦੇ ਸਾਏ ਤੋਂ ਬਿਨਾਂ ਬਿਤਾਈ ਤੇ ਮਾਂ ਇੱਕ ਵਿਆਹੀ ਹੋ ਕੇ ਵੀ ਵਿਧਵਾ ਦੀ ਤਰ੍ਹਾਂ ਸਾਰੀ ਜ਼ਿੰਦਗੀ ਬਤੀਤ ਕਰਦੀ ਰਹੀ। ਸਰਜੀਤ ਸਿੰਘ ਆਪਣੇ ਬੀਤੇ ਸਮੇਂ ਦੀਆਂ ਯਾਦਾਂ ਵਿੱਚੋਂ ਜਦ ਤੱਕ ਬਾਹਰ ਆਇਆ, ਉਦੋਂ ਤੱਕ ਕਵਨ ਉੱਥੋਂ ਜਾ ਚੁੱਕੀ ਸੀ। ਇੱਕ ਵਾਰ ਫਿਰ ਤੋਂ ਉਹਦੇ ਘਰ ਦੀਆਂ ਖੁਸ਼ੀਆਂ ਪੁਰਾਣੀਆਂ ਯਾਦਾਂ ਦੇ ਜ਼ਹਿਰੀਲੇ ਦਾਗਾਂ ਨਾਲ ਭਰ ਗਈਆਂ ਸੀ।
ਇਸ ਤਰ੍ਹਾਂ ਇਹ ਕਹਾਣੀ ਦਾ ਅੰਤ ਹੋਇਆ ਅਤੇ ਦੂਜੀ ਕਹਾਣੀ ਤੁਹਾਨੂੰ ਸੁਣਾਉਣੇ ਆ, ਉਹ ਹੈਗੀ ਹੈ ਟ੍ਰੈਂਡ, ਜਿਸ ਨੂੰ ਵੀ ਗੁਰਜੀਤ ਕੌਰ ਨੇ ਹੀ ਲਿਖਿਆ ਹੈ। ਸਮੇਂ-ਸਮੇਂ ਦੀ ਗੱਲ ਹੈ ਬਸੰਤੀਏ, ਆਪਾਂ ਕਿਵੇਂ ਜੁੜ-ਜੁੜ ਕੇ ਬਹਿੰਦੀਆਂ ਹੁੰਦੀਆਂ ਸੀ ਤਰਿੰਜਣਾਂ ਦੇ ਵਿੱਚ, ਪਰ ਅੱਜ ਕੱਲ੍ਹ ਤਾਂ ਆਹ ਲੈ ਕੀ ਟ੍ਰੈਂਡ ਹੀ ਚੱਲ ਪਿਆ ਹੈ। 50 ਨੂੰ ਪਾਰ ਕਰ ਰਹੀ ਜੀਤੋ ਨੇ ਕਿਹਾ, ਨਾਲ ਬੈਠੀ ਆਪਣੀ ਹਮ ਜਮਾਤੀ ਤੇ ਹਮ ਖਿਆਲੀ ਬਸੰਤੀ ਨੂੰ, ਜਿਨ੍ਹਾਂ ਦਾ ਬਚਪਨ ਵੀ ਇੱਕ ਸਾਥ ਬੀਤਿਆ ਸੀ। ਸਹੁਰੇ ਘਰ ਸਫ਼ਰ ਵੀ। ਇੱਕੋ ਪਿੰਡ ਦੀਆਂ ਹੋਣ ਕਰਕੇ ਜਦ ਵੀ ਸਮਾਂ ਮਿਲਦਾ, ਦੋਵੇਂ ਜਣੀਆਂ ਇਕੱਠੀਆਂ ਬੈਠ ਆਪਣਾ ਦੁੱਖ-ਸੁੱਖ ਫਰੋਲਣ ਲੱਗ ਪੈਂਦੀਆਂ। ਵੇਖ ਨੀਵੀਂ ਪਾਈ ਬੈਠੀ ਬਸੰਤੀ ਨੇ ਸਿਰ ਉਤਾਂਹ ਨੂੰ ਚੁੱਕਿਆ ਤੇ ਬੋਲੀ, "ਕੀ ਆਖਿਆ ਤੂੰ? ਟ੍ਰੈਂਡ 'ਚ? ਇਹ ਔਤਰੇ ਕਿਹੜੇ ਟ੍ਰੈਂਡ ਨੇ?" "ਆਹੋ, ਆਖਿਆ ਸਹੀ ਐ ਤੂੰ। ਲੱਕ ਨੂੰ ਹਿਲਾਈ ਜਾਓ ਤੇ ਅੱਖਾਂ ਤੇ ਐਨਕ ਪਾਈ ਜਾਓ, ਬੱਸ ਆਹੀ ਕੁਝ ਐ," ਜੀਤੋ ਨੇ ਕਿਹਾ। "ਯਾਦ ਐ ਤੈਨੂੰ, ਜਦ ਆਪਾਂ ਪੀਂਘ ਝੂਟਿਆ ਕਰਦੀਆਂ ਸੀ ਤਾਂ ਕਿੰਨੀ ਉੱਚੀ ਚੜ੍ਹਾ ਲਿਆ ਕਰਦੀਆਂ ਸੀ ਪੀਂਘ ਨੂੰ?" ਬਸੰਤੀ: "ਪਤਾ ਹੈ ਮੈਨੂੰ, ਕੇਰਾਂ ਦੋਵੇਂ ਆਪਾਂ ਖੇਤ 'ਚ ਜਾ ਕੇ ਡਿੱਗੀਆਂ ਸੀ, ਜਦ ਪੀਂਘ ਦੀ ਉਹ ਰੱਸੀ ਟੁੱਟ ਗਈ ਸੀ।" ਇੰਨਾ ਆਖ ਕੇ ਦੋਨੇ ਜਣੀਆਂ ਹੱਸਣ ਲੱਗ ਪਈਆਂ। ਜੀਤੋ ਦੀ ਨੂੰਹ ਚਾਹ ਲੈ ਕੇ ਆ ਗਈ। ਜੀਤੋ ਆਪ ਆਪਣੇ ਵੱਡੇ ਪੁੱਤਰ ਕੋਲੇ ਬਾਹਰਲੇ ਮੁਲਕ 'ਚ ਰਹਿੰਦੀ ਹੋਣ ਕਰਕੇ ਹੁਣ ਥੋੜ੍ਹਾ ਬਹੁਤ ਬਦਲ ਗਈ ਸੀ। ਇੰਨਾ ਵੀ ਨਹੀਂ ਸੀ ਬਦਲੀ, ਪਰ ਹਾਂ, ਫੋਨ ਜ਼ਰੂਰ ਚਲਾਉਣਾ ਸਿੱਖ ਲਿਆ ਸੀ ਤੇ ਜਦ ਵੀ ਬਸੰਤੀ ਦੇ ਨਾਲ ਬੈਠਦੀ ਤਾਂ ਉਸਨੂੰ ਕੁਝ ਨਾ ਕੁਝ ਵਿਖਾਉਂਦੀ ਜ਼ਰੂਰ ਕਹਿੰਦੀ। ਚਾਹ ਪੀਂਦੀਆਂ ਹੋਈਆਂ ਦੋਨੋਂ ਜਣੀਆਂ ਫੋਨ ਵੇਖਣ ਲੱਗ ਪਈਆਂ ਤੇ ਜਦ ਨੂੰ ਉਸਦੀ ਵੱਡੀ ਨੂੰਹ ਦਾ ਫੋਨ ਆ ਗਿਆ। ਬਸੰਤੀ ਚਾਹ ਪੀਂਦੀ ਰਹੀ ਤੇ ਜੀਤੋ ਆਪਣੀ ਨੂੰਹ ਨਾਲ ਫੋਨ ਤੇ ਗੱਲ ਕਰਦੀ ਰਹੀ। ਥੋੜ੍ਹੀ ਦੇਰ ਬਾਅਦ ਫੋਨ ਰੱਖ ਕੇ ਜੀਤੋ ਫਿਰ ਸ਼ੁਰੂ ਹੋ ਗਈ ਤੇ ਬੋਲੀ, "ਨੀ ਬਸੰਤੀ, ਤੇਰੇ ਕੋਲ ਉਹੀ ਘੱਗਰਾ ਹੈ ਜਿਹਦੇ ਵਿੱਚ ਤੂੰ ਕਹਿੰਦੀ ਸੀ ਚੂਹਾ ਵੜ ਗਿਆ ਸੀ ਕੇਰਾਂ?" "ਹਾਂ, ਹੈਗਾ, ਮੈਂ ਤਾਂ ਸਾਂਭ ਕੇ ਸੰਦੂਕ 'ਚ ਧਰਿਆ ਪਿਆ ਹੈ।" ਬਸੰਤੀ: "ਤੇ ਉਹਦੀ ਕੁੜਤੀ ਦੇ ਉੱਪਰ ਵੀ ਬਲਾਈਂ ਸੋਹਣੀਆਂ ਬੇਲਾਂ ਪਵਾ ਰੱਖੀਆਂ ਸੀ ਤੂੰ, ਉਹ ਵੀ ਹੈਗੀ ਐ ਕਿ ਨਹੀਂ?" ਜੀਤੋ: "ਹਾਂ, ਸਾਰਾ ਕੁਝ ਹੈ ਮੇਰੇ ਕੋਲ, ਪਰ ਜਾਨ ਨਹੀਂ, ਹੁਣ ਹੌਲੀ-ਹੌਲੀ ਕੱਪੜਾ ਬੋਦਾ ਹੋਣਾ ਸ਼ੁਰੂ ਹੋ ਗਿਆ ਹੈ। ਪਰ ਤੂੰ ਕਿਉਂ ਪੁੱਛ ਰਹੀ ਐਂ?" ਬਸੰਤੀ ਨੇ ਕਿਹਾ। "ਆਹ ਹੁਣੇ ਤਾਂ ਤੇਰੇ ਸਾਹਮਣੇ ਨੂੰਹ ਰਾਣੀ ਨਾਲ ਗੱਲਾਂ ਕਰਕੇ ਹਟੀ ਆਂ। ਮੈਂ ਕੇਰਾਂ ਤੇਰੀ ਕੁੜਤੀ ਤੇ ਉਸ ਲਹਿੰਗੇ ਬਾਰੇ ਦੱਸਿਆ ਸੀ ਬੱਸ ਉਦੋਂ ਦੀ ਮਗਰ ਪਈ ਹੋਈ ਐ ਵੀ ਬੀਬੀ, ਮੈਨੂੰ ਵੀ ਬਸੰਤੀ ਮਾਸੀ ਵਾਲੇ ਲਹਿੰਗੇ ਨਾਲ ਦਾ ਲਹਿੰਗਾ ਬਣਵਾ ਕੇ ਦੇ। ਚੰਗੀ ਗੱਲ ਐ, ਇਸੇ ਬਹਾਨੇ ਉਹ ਵੇਲਾਂ ਵੀ ਨਵੇਂ ਕੱਪੜੇ ਤੇ ਸਾਂਭੀਆਂ ਜਾਣਗੀਆਂ ਤੇ ਸਾਡੀ ਆਉਣ ਵਾਲੀ ਅਗਲੀ ਪੀੜ੍ਹੀ ਨੂੰ ਦਿਖਾਉਣ ਯੋਗ ਵੀ ਕੁਝ ਹੋਵੇਗਾ। ਨਹੀਂ ਤਾਂ ਅੱਜ ਕੱਲ੍ਹ ਤਾਂ ਸਾਰੇ ਹੀ ਹਿਲਾ ਲੈਂਦੇ ਨੇ ਲੱਕ। ਉਹ ਵੇਲਾਂ ਮੈਂ ਆਪ ਹੀ ਪਾਈਆਂ ਸੀ ਜਦ ਬਿਸਨੀ ਤਾਈ ਕੇ ਘਰ ਵਿੱਚ ਤਰਿੰਜਣ 'ਚ ਸਾਰੀਆਂ ਇਕੱਠੀਆਂ ਹੋਇਆ ਕਰਦੀਆਂ ਸੀ। ਪਤਾ ਮੈਨੂੰ, ਮੇਰੀ ਬੇਬੇ ਨੇ ਤਾਂ ਤੇਰੀ ਕਢਾਈ ਵੇਖ ਕੇ ਮੇਰੇ ਲਫੇੜੇ ਵੀ ਜੜੇ ਸੀ। ਤੇ ਬੋਲੀ, ਦੇਖ ਲੈ ਕਿੰਨੀ ਸਫਾਈ ਐ ਕੁੜੀ ਦੇ ਹੱਥ 'ਚ, ਨਾਲੇ ਸਭ ਦੇ ਸਾਹਮਣੇ ਲਾਹ ਪਾ ਕੀਤੀ ਸੀ। ਅੱਜ ਕੱਲ੍ਹ ਦੇ ਜਵਾਕ ਤਾਂ ਕੁਝ ਕਹਾਉਂਦੇ ਹੀ ਨਹੀਂ ਮਾਂ-ਪਿਓ ਤੋਂ। ਜੀਤੋ ਹੱਸਦੇ ਹੋਏ ਤੇ ਕੁਝ ਕੱਲ੍ਹ ਦੇ ਬੱਚਿਆਂ ਦੇ ਸੁਭਾਅ ਤੇ ਤੰਜ ਕੱਸਦੇ ਹੋਏ ਕਹਿੰਦੀ ਹੈ, ਸਹੀ ਹੈ ਭੈਣੇ, ਉਹ ਵੇਲੇ ਨੂੰ ਤਾਂ ਹੁਣ ਮੁੜ ਕੇ ਆਉਣ ਤਾਂ ਚੰਗਾ ਹੈ। ਹੁਣ ਮੈਂ ਚੰਗਾ ਚੱਲਦੀ ਹਾਂ। ਮੈਂ ਉਹ ਲਹਿੰਗਾ ਸੂਟ ਕੱਢ ਕੇ ਰੱਖਦੀ ਹਾਂ, ਜਦ ਤੈਨੂੰ ਟਾਈਮ ਹੋਇਆ ਮੇਰੇ ਤੋਂ ਫੜ ਲਿਆਈਂ। ਬਸੰਤੀ ਆਪਣੇ ਜ਼ਮਾਨੇ ਦੇ ਟਰੈਂਡ ਨੂੰ ਸਾਂਭਣ ਦਾ ਸੁਪਨਾ ਲੈ ਕੇ ਆਪਣੇ ਘਰ ਚਲੀ ਗਈ ਹੈ। ਗੁਰਜੀਤ ਕੌਰ ਦੀ ਇਹ ਰਚਨਾ, ਦੋਨੋਂ ਕਹਾਣੀਆਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ, ਲਾਈਕ, ਸ਼ੇਅਰ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਸੌਰੀ, ਸੁਖਵੀਰ ਕੌਰ ਦੀ ਰਚਨਾ ਹੈ ਜੀ ਇਹ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।